ਆਪਣੀ ਨੂੰਹ ਰਾਣੀ ਨੌਕਰੀ ਕਰਦੀ, ਜਿੱਦਾਂ ਮੀਂਹ ਪੈ ਜਾਂਦਾ ਛੁੱਟੀ ਤੇ।
ਉਹ ਨਹੀਂ, ਦੇਖੋ ਜੀ, ਭਾਵੁਕ ਹੋਏ ਆ ਸਰਦਾਰ ਜੀ, ਅੰਕਲ ਸਾਡੇ ਬਾਪੂ ਸਮਾਨ ਨੇ, ਭਾਵੁਕ ਹੋ ਗਏ ਵੀ ਸਾਡੀ ਬਿਟੀਆ ਰਾਣੀ, ਨੂੰਹ ਰਾਣੀ ਨੌਕਰੀ ਕਰਦੀ ਹੈ। ਇੰਨੀ ਪਵਿੱਤਰ ਧਰਤੀ ਤੇ ਮੈਂ ਕੈਮਰਾਮੈਨ ਸਾਹਿਬ ਨੂੰ ਕਹੂੰਗਾ ਮਾੜਾ ਜਿਹਾ ਹਾਲ ਦਿਖਾ ਦੇ ਆ ਪਵਿੱਤਰ ਧਰਤੀ ਦਾ ਹਾਲ।
ਜ਼ਿਆਦਾ ਹੁਣ ਇਹ 4 ਮਹੀਨਿਆਂ ਦਾ ਮਾਹੌਲ ਸਾਡੇ ਘਰਾਂ ਦਾ ਬਹੁਤ ਜ਼ਿਆਦਾ ਖਰਾਬ ਹੈ ਜੀ।
ਆ ਜਿਹੜਾ ਸਾਡੇ ਸੀਵਰੇਜ ਪਾਇਆ ਸਰਕਾਰ ਨੇ, ਇਹ ਸੀਵਰੇਜ ਸਾਡੀ ਸਹੂਲਤ ਵਾਸਤੇ ਪਾਇਆ ਗਿਆ ਜਾਂ ਸਾਨੂੰ ਨਰਕ ਦੀ ਜ਼ਿੰਦਗੀ ਦੇਣ ਵਾਸਤੇ ਪਾਇਆ ਗਿਆ?
ਲੂੰਬਾ ਜੀ, ਇਹ ਓਵਰਫਲੋ ਕਰ ਰਿਹਾ। ਜਿਹੜਾ ਬਾਹਰ ਨਿਕਾਸ ਕੀਤਾ ਡਰੇਨ ਤੇ, ਉਸ ਤੋਂ ਦੁਖੀ ਸੀਗੇ ਬਹੁਤ।
ਸਾਡਾ ਏਕਾ, ਸਾਡਾ ਏਕਾ, ਸਾਡਾ ਮਸਲਾ ਹੱਲ ਕਰੋ, ਸਾਡਾ ਮਸਲਾ ਹੱਲ ਕਰੋ, ਸਾਡਾ ਮਸਲਾ ਹੱਲ ਕਰੋ, ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ, ਸਾਡਾ ਮਸਲਾ ਹੱਲ ਕਰੋ, ਸਾਡਾ ਮਸਲਾ ਹੱਲ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਸਾਥੀਓ, ਮੈਂ Sandeep loomba ਇਸ ਵਕਤ ਖੜਾ ਜੀ ਮੈਂ ਸੂਰਜਕੁੰਡ ਤੋਂ ਅੱਗੇ ਜੈਤੋ ਪਿੰਡ ਦੇ ਵਿੱਚ। ਜੇ ਇੱਧਰ ਗੱਲ ਕਰੀਏ ਤਾਂ ਨਿਆਮੀ ਵਾਲਾ ਚੁਰਸਤਾ ਨੇੜੇ ਲੱਗਦਾ, ਜਿਹੜੀ ਕੁਟੀਆ ਵੱਜਦੀ ਹੈ ਬਾਬੇ ਦੀ। ਤੇ ਜੇ ਇੱਧਰ ਮੇਰੇ ਖੱਬੇ ਦੀ ਗੱਲ ਕਰਾਂ ਤੇ ਗੁਰੂ ਘਰ ਚਰਨ ਛੋਹ ਪ੍ਰਾਪਤ ਦਸਮ ਪਿਤਾ ਪਰਮਾਤਮਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਇੱਥੇ ਚਰਨ ਪਏ ਹੋਏ ਹੈ। ਬਹੁਤ ਹੀ ਸਾਡਾ ਮਤਲਬ ਇਹਦਾ ਇਤਿਹਾਸ ਦਾ ਮੋਰਚਾ ਇੱਥੇ ਜਿਹੜਾ ਜੈਤੋ ਦਾ ਇਤਿਹਾਸ ਦਾ ਮੋਰਚਾ ਲੱਗਿਆ, ਇਤਿਹਾਸਕ ਮੋਰਚਾ ਜਿਹੜਾ ਪੰਜਵੀਂ ਚ ਪੜ੍ਹਾਇਆ ਜਾਂਦਾ ਬੱਚਿਆਂ ਨੂੰ ਹਿਸਟਰੀ ਦਾ, ਉਹ ਇੱਥੋਂ 100 ਮੀਟਰ ਤੇ ਗੁਰੂ ਘਰ ਹੈ। ਮੈਂ ਕੈਮਰੇ ਤੁਹਾਨੂੰ ਉਹ ਵੀ ਦਿਖਾ ਦਿੰਦਾ। ਤੇ ਇੰਨੀ ਪਵਿੱਤਰ ਧਰਤੀ ਤੇ ਮੈਂ ਕੈਮਰਾਮੈਨ ਸਾਹਿਬ ਨੂੰ ਕਹੂੰਗਾ ਮਾੜਾ ਜਿਹਾ ਹਾਲ ਦਿਖਾ ਦੇ ਆ ਪਵਿੱਤਰ ਧਰਤੀ ਦਾ ਹਾਲ ਦੇਖ ਲਾ, ਜਿੱਥੇ ਸਾਡੇ ਚਰਨ ਪਏ ਹੋਏ ਆ ਦਸਮ ਗੁਰੂ ਦੇ, ਸਾਡੇ ਕਲਗੀਧਰ ਬਾਦਸ਼ਾਹ ਦਸਮ ਪਿਤਾ ਪਰਮਾਤਮਾ ਦਸਵੇਂ ਗੁਰੂ ਸਿੱਖਾਂ ਦੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਇੱਥੇ ਚਰਨ ਪਏ ਆ। ਤੇ ਇਸ ਧਰਤੀ ਤੇ ਇੰਨੇ ਮਾੜੇ ਹਾਲਾਤ ਹੈ, 3 ਸਾਲ ਲਗਭਗ ਆਮ ਆਦਮੀ ਨੂੰ, ਇੱਧਰ ਕਰ ਲਓ ਮੇਰੇ ਕੋਲ, ਇੱਧਰ ਆਜੋ, ਸੂਰਜ ਤੋਂ ਇੱਧਰ ਆਜੋ। ਪਿਆਰੇ ਸਾਥੀਓ, 3 ਸਾਲ ਲਗਭਗ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਇੱਥੇ ਆਪਣਾ ਰਾਜ ਚਲਾਉਂਦਿਆਂ ਨੂੰ ਹੋ ਚੱਲੇ ਹੈ, ਪਰ ਇਹਨਾਂ ਦਾ ਮਸਲਾ ਟਸ ਤੋਂ ਮਸ ਨਹੀਂ ਹੋ ਰਿਹਾ। ਇਹਨਾਂ ਲੋਕਾਂ ਨਾਲ ਮੈਂ ਗੱਲਬਾਤ ਕੀਤੀ ਹੈ, ਇਹ ਕਹਿੰਦੇ ਬੜੇ ਮਾਣ ਨਾਲ ਬੜਾ ਅਸੀਂ ਕਰਕੇ ਦੇਖਿਆ ਵੀ ਚਲੋ ਨਵੀਂ ਸਰਕਾਰ ਆਈ ਹੈ, ਜਿਵੇਂ ਕੋਈ ਨਵਾਂ ਮੁਹੱਲੇ 'ਚ ਕੋਈ ਕੰਮ ਹੋਵੇ ਤਾਂ ਬੜਾ ਸ਼ੌਂਕ ਜਿਹਾ ਹੁੰਦਾ ਕਿ ਯਾਰ ਇਹ ਕੁਛ ਸ਼ਾਇਦ ਕਰਨਗੇ। ਪਰ ਇੱਕ ਵਾਰੀ ਆਹ ਦੁਬਾਰਾ ਫਿਰ ਦਿਖਾ ਦਿਓ। ਪਰ ਇਹਨਾਂ ਦੀਆਂ ਗੱਡੀਆਂ ਇੱਥੇ ਖੁੱਭ ਜਾਂਦੀਆਂ, ਐਕਸਲ ਟੁੱਟ ਜਾਂਦੇ ਆ। ਆਹ ਜਿਹੜੀਆਂ ਭਰਤਾਂ ਪਾਈਆਂ ਇਹਨਾਂ ਨੇ ਆਪ ਪਾਈਆਂ, ਹਜ਼ਾਰ ਹਜ਼ਾਰ ਰੁਪਇਆ ਟਰਾਲੀਆਂ ਦਾ ਭਰਤ ਦਾ ਦੇ ਕੇ, ਉਹ ਦੂਰ ਦੂਰ ਤੱਕ ਤੁਸੀਂ ਦੇਖ ਸਕਦੇ ਹੋ ਇਹ ਮਿੱਟੀ ਇਹਨਾਂ ਨੇ ਪਵਾਈ ਹੈ। ਜਦੋਂ ਮੀਂਹ ਪੈਂਦਾ ਇੱਥੇ ਬੇੜਾ ਗਰਕ ਹੋ ਜਾਂਦਾ।
ਜਦੋਂ ਮੀਂਹ ਪੈਂਦਾ ਇੱਥੇ ਬੇੜਾ ਗਰਕ ਹੋ ਜਾਂਦਾ ਹੈ। ਬੱਚਿਆਂ ਨੇ ਸਕੂਲ ਜਾਣਾ, ਵੈਨ ਨਹੀਂ ਇੱਥੇ ਆਉਂਦੀ, ਕੋਈ ਸਬਜ਼ੀ ਵਾਲਾ ਨਹੀਂ ਇੱਥੇ ਆਉਂਦਾ, ਕੋਈ ਚਾਹ ਪਾਣੀ, ਕੋਈ ਹੋਰ ਸਮਾਨ, ਲੰਗਰ ਪਾਣੀ ਜਾਣਾ, ਗੁਰੂ ਘਰ ਪ੍ਰਸ਼ਾਦੇ ਦੇ ਕੇ ਆਉਣੇ ਹੈ, ਕੋਈ ਮੱਸਿਆ ਪੁੰਨਿਆ ਦਰਸ਼ਨ ਕਰਕੇ ਆਉਣੇ ਹੈ। ਬੇੜਾ ਗਰਕ ਹੋਇਆ ਪਿਆ, ਇੱਥੇ ਗੁਰੂ ਘਰ ਜਾਣ ਜੋਗੇ ਨਹੀਂ ਲੋਕ ਛੱਡੇ। ਆਓ ਆਪਾਂ ਗੱਲਬਾਤ ਕਰਦੇ ਹਾਂ, ਇੱਥੋਂ ਦੇ ਮੁਹੱਲੇ ਦੇ ਲੋਕ ਖੜੇ ਆ। ਬੋਲੋ ਤੁਸੀਂ ਬੋਲੋ। ਆ ਮੇਰੇ ਨਾਲ ਬਾਬਾ ਜੀ ਖੜੇ ਆ, ਇੱਥੇ ਪੁੰਨੀ ਸਾਊਂਡ ਦੇ ਮਾਲਕ ਹੈ ਔਰ ਇਹਨਾਂ ਦਾ ਕਾਫੀ ਇੱਥੇ ਸ਼ਹਿਰ ਦੇ ਵਿੱਚ ਜਾਣ ਪਛਾਣ ਹੈ, ਮਸ਼ਹੂਰ ਬੰਦੇ ਹੈ। ਬਾਬਾ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੱਸੋ ਦੱਸੋ ਪ੍ਰਸ਼ਾਸਨ ਨੂੰ, ਵਾਹਿਗੁਰੂ ਜੀ ਕੀ ਫਤਿਹ ਜੀ। ਕਿੰਨੇ ਸਾਲਾਂ ਤੋਂ ਇਹ ਲੋਕ ਪਰੇਸ਼ਾਨੀ ਵਿੱਚ ਜੂਝ ਰਹੇ ਹੈ, ਕਿੰਨੇ ਕੁ ਪੈਸਿਆਂ ਦੇ ਇਹਨਾਂ ਨੇ ਮਿੱਟੀ ਇੱਥੇ ਆਪਦੇ ਪੱਲਿਓਂ ਪਾ ਚੁੱਕੇ ਹੈ। ਕੋਈ ਸੀਵਰ ਦਾ ਬੁਰਾ ਹਾਲ ਹੈ, ਸੀਵਰ ਮਹਿਕਮੇ ਦਾ ਬੁਰਾ ਹਾਲ ਹੈ, ਉਹ ਵੀ ਇਹਨਾਂ ਨੂੰ ਪੁੱਛਦੇ ਆ। ਸਵੇਰ ਦੇ ਟਰਾਈ ਕਰੀ ਜਾਂਦੇ ਆ ਫੋਨ। ਇੱਥੇ ਬਬਲਦੀਪ ਜੇਈ ਨੇ, ਉਹ ਇਹਨਾਂ ਨੂੰ ਕੀ ਜਵਾਬ ਦਿੱਤਾ? ਮੈਂ ਵੀ ਇਹਨਾਂ ਸਾਹਮਣੇ ਹੁਣ ਬਬਲਦੀਪ ਨੂੰ ਫੋਨ ਲਾਇਆ, ਮੈਨੂੰ ਵੀ ਉਹਨਾਂ ਨੇ ਐਂ ਕਿਹਾ ਮੀਟਿੰਗ 'ਚ ਹੈ। ਮੈਨੂੰ ਨਹੀਂ ਪਤਾ ਇਹਨਾਂ ਨੇ ਪਹਿਲਾਂ ਗੱਲ ਕੀਤੀ ਹੈ, ਕਹਿੰਦੇ 11 ਵਜੇ ਤੇ ਅਸੀਂ ਫੋਨ ਕਰੀ ਜਾਂਦੇ ਆ।
ਕੀਤੀ ਹੈ ਜੀ, ਕੀਤੀ ਹੈ, 11 ਵੱਜ ਕੇ ਕੁਛ ਮਿੰਟ ਤੇ।
ਹਾਂ, 11 ਵਜੇ ਤੇ ਫੋਨ ਕਰੀ ਜਾਂਦੇ ਵੀ ਉਹ ਮੀਟਿੰਗ ਦੇ ਵਿੱਚ ਹੀ। ਐਡੀ ਕਿਹੜੀ ਮੀਟਿੰਗ ਹੈ ਜਿਹੜੀ 6 ਘੰਟੇ ਦੀ ਮੀਟਿੰਗ ਚੱਲ ਰਹੀ ਹੈ? ਕੱਲ ਸ਼ਨੀਵਾਰ ਹੈ, ਪਰਸੋਂ ਐਤਵਾਰ ਹੈ, ਸ਼ੁੱਕਰਵਾਰ ਨੂੰ ਸਾਰਾ ਦਿਨ ਮੀਟਿੰਗ 'ਚ ਕੱਢਤਾ। ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਤਿੰਨ ਤਿੰਨ ਦਿਨ ਸੀਵਰ ਬੋਰਡ ਵੱਲੋਂ ਫੋਨ ਤੇ ਹੀ ਇਹਨਾਂ ਨੂੰ ਟਾਈਮ ਦਿੱਤਾ ਜਾਂਦਾ ਤੇ ਇੱਥੇ ਆ ਕੇ ਕੰਮ ਕਿਹੜੇ ਵੇਲੇ ਨੇਪਰੇ ਚੜਿਆ? ਬਾਬਾ ਜੀ ਕਿੰਨਾ ਚਿਰ ਹੋ ਗਿਆ ਤੁਹਾਡੇ ਨਰਕ ਭੋਗਦੇ
ਹਾਂ, ਬੁਰਾ ਹਾਲ ਆ ਜੀ, ਬਹੁਤ ਬੁਰਾ ਹਾਲ ਆ। ਅਸੀਂ ਤਾਂ ਰਾਤ ਇਹਨੂੰ ਘੱਟੋ ਘੱਟ ਜੇ ਤਾਂ ਵੇਖੀਏ ਸਿਰੇ ਤੋਂ ਸਿਰੇ ਤੱਕ ਤਾਂ 5-7 ਸਾਲ ਹੀ ਹੋ ਗਏ ਜੀ।
ਸਿਰ ਕਿੰਨਾ ਸਮਾਂ, ਲੰਬਾ ਸਮਾਂ, ਜ਼ਿਆਦਾ ਸਮਾਂ ਕਦੋਂ ਕਦਾ?
ਜ਼ਿਆਦਾ ਹੁਣ ਇਹ 4 ਮਹੀਨਿਆਂ ਦਾ ਮਾਹੌਲ ਸਾਡੇ ਘਰਾਂ ਦਾ ਬਹੁਤ ਜ਼ਿਆਦਾ ਖਰਾਬ ਆ ਜੀ। ਵੇਖੋ ਇੱਥੇ ਸਾਡੇ ਪ੍ਰਮਾਤਮਾ ਦੀ ਕਿਰਪਾ ਨਾਲ ਮਾਸਟਰ ਪਿਆਰਾ ਜੀ, ਉਹਨਾਂ ਕੋਲ 4 ਪੈਸੇ ਹੈਗੇ, ਅਸੀਂ ਤਾਂ ਭਾਈ ਗਰੀਬ ਬੰਦੇ ਆ, ਕਿਰਪਾ ਮਾਲਕ ਦੀ। ਉਹਨਾਂ ਨੇ 15-20 ਟਰਾਲੀਆਂ ਆਪਦੇ ਪੱਲਿਓਂ ਸਟਵਾਤੀਆਂ ਇੱਥੇ ਮਾਸਟਰ ਪਿਆਰਾ ਜੀ ਨੇ ਪੈਸੇ ਉਹਨਾਂ ਨੇ ਲਾਏ ਆ, ਬਿਲਕੁਲ ਸਾਥੋਂ ਨਹੀਂ ਮੰਗਿਆ।
ਮਾਸਟਰ ਪਿਆਰਾ ਜੀ ਨੇ ਉਹ ਪੈਸੇ ਉਹਨਾਂ ਨੇ ਲਾਏ,
ਅਸੀਂ ਤਾਂ ਕਿਹੜਾ 5 ਕਿ 6 ਟਰਾਲੀਆਂ ਸਟਾਈਆਂ ਸੀ ਸਾਂਝੇ ਪੈਸੇ ਇਕੱਠੇ ਕਰਕੇ, ਉਹ ਤੋਂ ਬਾਅਦ ਉਹਨਾਂ ਨੇ ਸਟਾਈਆਂ ਵਿਚਾਰਿਆਂ ਨੇ, ਜਿਉਂਦਾ ਰਹਿਣ, ਮਹਾਰਾਜ ਕਿਰਪਾ ਕਰੇ। ਆਪਣਾ ਫੇਰ ਵੀ ਸਾਡਾ ਕੁਛ ਨਹੀਂ ਬਣਿਆ ਜੀ, ਬੁਰਾ ਹਾਲ ਆ। ਅੱਜ ਮੈਂ ਸਾਡੇ ਬਾਬਾ ਜੀ ਖੜੇ ਆ, ਇਹ ਮੈਨੂੰ ਆਂਦੇ ਵੀ ਭਾਈ ਤੁਸੀਂ ਨਾ ਆਪਦੇ ਪੱਲਿਓਂ ਕੁਛ, ਅਸੀਂ ਵੀ ਚਲੋ ਥੋੜੀ ਬਹੁਤੀ ਮਦਦ ਕਰ ਦਿਆਂਗੇ, ਹਾਂ ਵੀ ਤੁਸੀਂ ਪਾਈਪ ਪਾ ਦਿਓ।
ਇਹਨਾਂ ਨੇ ਹੌਸਲਾ ਦਿੱਤਾ ਖਾਲਸਾ ਜੀ ਨੇ।
ਮੈਂ ਅੱਜ ਤੋਂ 15-20 ਦਿਨ ਪਹਿਲਾਂ ਜਈ ਸਾਹਿਬ ਨੂੰ ਫੋਨ ਲਾਇਆ ਸੀਗਾ, ਮੈਂ ਕਿਹਾ ਜੀ ਮੈਨੂੰ ਦੱਸੋ ਵੀ ਅਸੀਂ ਦੁਬਾਰਾ ਪਾਈਪ ਪਾ ਸਕਦੇ ਹਾਂ ਜਾਂ ਨਹੀਂ ਪਾ ਸਕਦੇ, ਕੱਲ ਨੂੰ ਕੋਈ ਗੱਲ ਨਾ ਹੋ ਜੇ। ਆਂਦੇ ਮੈਂ ਬੰਦਾ ਭੇਜਦਾ, ਬੰਦਾ ਅੱਜ ਆਉਂਦਾ ਜੀ, 12-13 ਦਿਨਾਂ ਦਾ, 15-20 ਦਿਨਾਂ ਦਾ।
20 ਦਿਨ ਹੋ ਗਏ ਨਹੀਂ ਆਇਆ, ਲਾਰੇ ਲੱਪੇ ਜੇਈ ਲਾਰੇ ਆ।
ਹਾਂ, ਉਸ ਤੋਂ ਬਾਅਦ ਮੈਂ 20-25 ਦਿਨ
ਕਿਹੜੇ ਕਿਹੜੇ ਜੇਈ ਨਾਲ ਤੁਹਾਡੀ ਅੱਜ ਸਵੇਰੇ ਗੱਲ ਹੋਈ ਹੈ?
ਆ ਬੱਬਲ ਜੀ, ਬੱਬਲ ਨਾ ਜੀ, ਬੱਬਲ ਜੀ ਨੂੰ ਮੈਂ ਸੁਬਾਹ ਫੋਨ ਲਾਇਆ ਸੀ, ਆਂਦੇ ਬਾਬਾ ਜੀ ਮੈਂ ਅਸੀਂ ਫੋਨ ਕਰਦੇ ਹਾਂ ਤੋਂ ਅਸੀਂ ਮੀਟਿੰਗ 'ਚ ਆਏ 11 ਵੱਜ ਕੇ ਕੁਛ ਮਿੰਟਾਂ ਤੇ ਜੀ।
ਬਬਲਦੀਪ ਜੀ ਕੀ ਕਹਿੰਦੇ ਤੁਹਾਨੂੰ? ਕਿੰਨੇ ਵਜੇ? ਉਦੋਂ ਬਾਅਦ ਵੀ ਤੁਸੀਂ ਲਾਇਆ ਫੋਨ?
ਨਹੀਂ, ਉਦੋਂ ਹੀ ਲਾਇਆ ਸੀ, ਉਦੋਂ ਪਹਿਲਾਂ ਲਾਇਆ ਸੀ, ਉਹਨਾਂ ਨੇ ਚੱਕਿਆ ਨੀ ਗਾ ਜੀ।
ਉਦੋਂ ਪਹਿਲਾਂ ਚੱਕਿਆ ਨਹੀਂ। 11 ਵਜੇ ਮੀਟਿੰਗ 'ਚ ਬੈਠੇ, ਹੁਣ 5 ਵਜੇ, ਹੁਣ ਮੈਂ ਫੋਨ ਲਾਇਆ, ਹਜੇ ਵੀ ਮੀਟਿੰਗ 'ਚ ਬੈਠੇ 4:30 ਵਜੇ ਮੀਟਿੰਗ 'ਚ।
ਹਾਂ, ਤੁਸੀਂ ਆਣੇ ਹੋ ਜੀ ਹੁਣ ਫੋਨ ਲਾ, ਹੁਣ ਵੀ ਮੀਟਿੰਗ 'ਚ ਬੈਠੇ ਆ ਉਹ।
ਮੈਂ ਫਿਰ ਪੁੱਛਿਆ ਕਿਹੜੀ ਮੀਟਿੰਗ ਹੈ, ਕਹਿੰਦੇ ਮੈਂ ਕਰਦਾ, ਚਲੋ ਬਾਅਦ ਦੀ ਗੱਲ ਹੈ, ਉਹਨਾਂ ਦੇ ਬਿਆਨ ਬਾਅਦ ਚ ਲੈਂਦੇ ਆ।
ਹਾਂ, ਉਹ ਉਸ ਤੋਂ ਬਾਅਦ ਹੀ ਫਿਰ ਇਹਨਾਂ ਨੇ ਬਾਬਾ ਜੀ ਆਂਦੇ ਤੁਸੀਂ ਆ ਪਾਈਪ ਪਾ ਦਿਓ। ਅੱਜ ਮੈਂ ਪਾਈਪ 42 42
ਦਿਖਾਇਓ ਮਾੜਾ ਜਿਹਾ, ਇੱਥੇ ਖੜੇ ਰਹੋ ਤੁਸੀਂ। ਆਹ ਪੈਪ ਇੱਥੇ ਇਹ ਕੋਈ ਪੈਪ ਇੱਥੇ ਪਾਉਣ ਲੱਗੇ ਸੀ ਤੇ ਇੱਕ ਮਿੰਟ ਤੁਸੀਂ ਖੜੇ ਰਹੋ ਸਾਰੀ ਸੰਗਤ। ਆਹ ਪੈਪ ਇੱਥੇ ਪਾਉਣ ਲੱਗੇ ਸੀ, ਪਰ ਜਦੋਂ ਪੈਪ ਪਾਉਣ ਲੱਗੇ ਦੱਸੋ ਕੀ ਗੱਲ ਹੋਈ ਹੈ?
ਆਹ ਪੱਟ ਵੀ ਲਿਆ, ਉਹ ਮੁੰਡਾ ਲੱਗਿਆ ਜੀ ਪਾਈਪ ਪਾਉਣ ਵਾਲਾ, 4200 ਰੁਪਏ ਦਾ ਖਰਚਾ ਕਿਹਾ ਸੁਣ ਮੈਨੂੰ ਸਾਰਾ।
ਹਾਂ,
ਉਹ ਪਾਈਪ ਪਾਉਣ ਲੱਗਾ, ਜਦੋਂ ਉਹਨੇ ਢੱਕਣ ਚੱਕਿਆ, ਉਹ ਆਂਦਾ ਜੀ ਇਹ ਤਾਂ ਫੁੱਲ ਆ ਤੇ ਤਾਂ ਆਪਣਾ ਕੰਮ ਲੋਟ ਨਹੀਂ ਆਉਣਾਗਾ, ਤੁਹਾਡਾ ਐਵੇਂ 4000 4500 ਰੁਪਏ ਐਵੇਂ ਜਾਊਗਾ।
ਨੇੜੇ ਆ ਜਾਓ। ਕੀ ਕਹਿੰਦੇ ਹੋ?
ਉਹ ਆਂਦਾ ਵੀ ਨਾ ਕਰੋ।
ਕੀ ਕੀ ਕਿਉਂ ਨਾ ਕਰੋ?
ਆਹ ਭਰਿਆ ਪਿਆ ਜੀ, ਫੁੱਲ ਆ ਕੰਮ ਸਾਰਾ, ਬੁਰਾ ਹਾਲ ਬੈਂਕ।
ਫੁੱਲ ਹੈ ਵੀ ਥੱਲੋਂ ਕੋਈ ਲੀਕੇਜ ਹੈ ਪੈਪ ਪੂਪ ਦੀ?
ਹਾਂ, ਇਹ ਨਹੀਂ ਪਤਾ ਜੀ ਕੀ ਗੱਲਬਾਤ ਹੈ। ਪਹਿਲਾਂ ਵੀ ਮੈਂ ਇਹਨਾਂ ਤੋਂ ਬੇਨਤੀਆਂ ਬੁੰਤੀਆਂ ਕਰਕੇ ਇੱਕ ਦਿਨ ਉਹ ਮੋਟਰ ਜੀ ਲਿਆਏ ਸੀ ਅਸੀਂ, ਪਾਣੀ ਜਾਏ ਤੋਂ ਕਢਵਾਤਾ ਸੀਗਾ, ਅਗਲੇ ਦਿਨ ਫੇਰ ਉਹੀ ਹਾਲ ਹੈ।
ਹਾਂ,
ਤੇ ਆਹ ਵੰਝ ਜਾਂ ਮਰਾਇਆ ਉਹਨਾਂ ਨੂੰ, ਮੈਂ ਚਲੋ ਜੋ ਮੁੰਡਿਆਂ ਨੂੰ ਮਾਨ ਤਾਨ ਵੀ ਮੈਂ 20 50 100 ਰੁਪਈਆ ਵੀ ਦਿੱਤਾ ਜੀ।
ਚਲੋ ਜੋ ਆਪਣਾ ਬਣਦਾ ਉਹਨਾਂ ਨੂੰ ਚਾਹ ਪਾਣੀ ਪਿਲਾਤਾ।
ਹਾਂਜੀ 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 ਹਾਂਜੀ।
ਕਹਿਣ ਦਾ ਮਤਲਬ ਤੇ ਮਸਲਾ ਤਾਂ ਤੁਹਾਡਾ ਹੋਵੇ ਤਾਂ ਹੋਵੇ, ਟੱਸ ਤੋਂ ਮਸ ਨਹੀਂ ਹੋਇਆ।
ਉਹ ਨਾ ਜੀ ਨਾ, ਉਵੇਂ ਦਾ ਉਵੇਂ, ਕੋਈ ਫਾਇਦਾ ਨਹੀਂ। ਮੈਂ ਤਾਂ ਅੱਜ 5000 4000 ਰੁਪਈਆ।
ਆ ਜਾਓ ਇੱਧਰ ਬਾਈ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਆ 2 ਮਿੰਟ ਬਿਆਨ ਦੇਣੇ। ਹਾਂਜੀ ਲਓ।
ਲੂੰਬਾ ਜੀ, ਇਹ ਓਵਰਫਲੋ ਕਰ ਰਿਹਾ ਸਾਡਾ ਜਿਹੜਾ ਸੀਵਰ ਆ। ਪਹਿਲਾਂ ਅਸੀਂ ਜਿਹੜਾ ਬਾਹਰ ਨਿਕਾਸ ਕੀਤਾ ਡਰੇਨ ਤੇ, ਉਸ ਤੋਂ ਦੁਖੀ ਸੀਗੇ ਬਹੁਤ।
ਠੀਕ ਹੈ ਜੀ।
ਉਹ ਤਾਂ ਲੀਕ ਕਰੀ ਜਾਂਦਾ ਜੇ। ਆਹ ਸਾਡਾ ਜਿਹੜਾ ਨਵਾਂ ਸੀਵਰ ਆ, ਡਿੱਗੀ ਨੂੰ ਜਾਂਦਾ ਜਿਹੜਾ ਸੀਵਰ, ਇਹ ਹਾਂ, ਇਹ ਵੀ ਓਵਰਫਲੋ ਕਰੀ ਜਾਂਦਾ ਜੀ,
ਡੱਗ ਨੂੰ। ਹਾਂ, ਇਹ ਓਵਰਫਲੋ ਹੋ ਗਿਆ, ਭਰ ਗਿਆ, ਅੱਗੇ ਇਹਦੀ ਨਿਕਾਸੀ ਨਹੀਂ ਹੋ ਰਹੀ, ਉਹਦੇ ਕਰਕੇ ਸਾਰਾ ਇੱਥੇ ਗੰਦ ਬਾਹਰ ਆ ਰਿਹਾ ਹੈ।
ਨਿਕਾਸੀ ਨਹੀਂ ਹੋ ਰਹੀ ਜੀ। ਹਾਂ, ਇਹ 3-4 ਮਹੀਨਿਆਂ ਤੋਂ ਆਹ ਹੋ ਗਿਆ ਜੀ ਲਗਾਤਾਰ।
4 ਮਹੀਨਿਆਂ ਤੋਂ ਹੈ ਤੇ ਫਿਰ ਕਿੰਨੇ ਬੁਰਾ ਹਾਲ ਹੈ। ਕੀ ਕਹਿਣਾ ਚਾਹੁੰਦੇ ਹੋ ਹੁਣ ਤੁਸੀਂ?
ਜਿੱਦੇ
ਫਿਰ ਰਸਤਾ ਚੱਲ ਜੋ ਕਾਰਵਾਈ ਕਰਵਾਉਣੀ ਹੈ, ਬੇਨਤੀ ਕਰਾਂਗੇ ਅਫਸਰਾਂ ਨੂੰ।
ਅਸੀਂ ਨਾ ਜੀ ਇਹ ਕਹਿਣਾ ਚਾਹੁੰਦੇ ਵੀ ਜੇ ਬਾਰਿਸ਼ ਆ ਜਾਂਦੀ ਤਾਂ ਸਾਨੂੰ ਛੁੱਟੀ ਲੈਣੀ ਪੈਂਦੀ ਹੈ,
ਬੁਰਾ ਹਾਲ ਆ ਜੀ, ਬੁਰਾ ਹਾਲ ਆ,
ਕੰਮ ਤੇ ਛੁੱਟੀ, ਡਿਊਟੀ
ਡਿਊਟੀ ਵਾਲੇ ਬੰਦੇ ਆ, ਕੰਮ ਤੇ ਜਾਣਾ।
ਲੰਘਿਆ ਨਹੀਂ ਜਾਂਦਾ ਜੀ, ਬੁੜੇ ਬੰਦੇ ਆ।
ਵਾਲੇ ਬੰਦੇ ਆ ਸਰ।
ਤੇ।
ਆਓ ਮਾੜਾ ਜਿਹਾ ਇੱਧਰ ਹੋਰ ਮਹੱਲੇ ਦੇ ਸਿਆਣੀ ਉਮਰ ਦੇ ਖੜੇ ਐ, ਸਾਡੇ ਬਜ਼ੁਰਗ ਦੀ ਉਮਰ ਦੇ ਨੇ।
ਆ ਹੁਣ ਮਾਸਟਰ ਜੀ ਕਿਵੇਂ ਜਾਵੜਦੇ, ਤੋਂ ਜਾਂਦਾ ਨਹੀਂ।
ਬਾਪੂ ਜੀ ਨਾਲ ਗੱਲਬਾਤ। ਬਾਪੂ ਜੀ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਤੁਸੀਂ ਸਿਆਣੇ ਹੋ, ਹੁਣ ਸਾਈਕਲ ਤੇ ਮੈਂ ਤੁਹਾਨੂੰ ਮੋਟਰਸਾਈਕਲ ਤੇ ਦੇਖਿਆ ਕਿੰਨੀ ਮੁਸ਼ਕਿਲ ਨਾਲ ਤੁਸੀਂ ਲੰਘ ਟੱਪ ਰਹੇ ਹੋ। ਹਜੇ ਅੱਜ ਚਲੋ ਬਾਰਿਸ਼ ਕੱਲ ਦੀ ਪਈ ਹੋਈ ਹੈ, ਕੱਲ ਤਾਂ ਬਹੁਤ ਬੁਰਾ ਹਾਲ ਹੋਣਾ ਮੇਰੇ ਹਿਸਾਬ ਨਾਲ, ਸਾਡੀ ਗੱਡੀ ਖੁੱਭ ਗਈ। ਤੇ ਤੁਸੀਂ ਦੱਸੋ ਕੀ ਗੱਲਬਾਤ ਹੈ ਜੀ?
ਇਹ ਅੱਜ ਨਹੀਂ ਜੀ ਮੁਸ਼ਕਲ, ਇਹ ਘੱਟ ਤੋਂ ਘੱਟ 2 ਸਾਲਾਂ ਦੀ ਮੁਸ਼ਕਲ ਹੈ ਜੀ।
2 ਸਾਲ ਹੋ ਗਏ
2 ਸਾਲ ਕਿ ਇੱਥੋਂ ਗੁਰਦੁਆਰਾ ਟਿੱਬੀ ਸਾਹਿਬ ਤੋਂ ਲਾ ਕੇ ਤੇ ਇਧਰ ਕੁਟੀਆ ਤੱਕ।
ਕੁਟੀਆ ਤੱਕ, ਰਸਤੇ ਤੱਕ।
ਕਿ ਹੁਣ ਜੇ ਸਾਰਾ ਰਸਤਾ ਵੇਖ ਸਕਦੇ, ਬਿਲਕੁਲ ਕੱਚਾ ਰਸਤਾ ਵੀ ਇਦੋਂ ਠੀਕ ਹੁੰਦਾ ਹੈ। ਪਰ ਇਹ ਪਹਿਲਾਂ
ਇਹ ਵੈਸੇ ਰਾਹ ਸਰਕਾਰੀ ਹੈ ਕਿ ਮੈਂ ਸੁਣਿਆ ਸੀ ਇਹ ਦਾਨ ਚ ਦਿੱਤਾ ਹੋਇਆ ਕਿਸੇ ਨੇ, ਪਤਾ ਨਹੀਂ।
ਇਹ ਰਾਹ ਸਰਕਾਰੀ ਹੈ ਜੀ। ਇਹ ਘੱਟ ਤੋਂ ਘੱਟ ਇੱਥੇ 6-7 ਪਿੰਡ ਆ ਜਿਹੜੇ, ਇਹ 6-7 ਪਿੰਡਾਂ ਨੂੰ ਇਹ ਗੁਰੂ ਘਰ ਨਾਲ ਜੋੜਦਾ ਜੀ। ਇੱਧਰ ਪਿੰਡ ਨੇ ਜਿਹੜੇ ਆ ਨੇੜੇ ਨੇੜੇ।
ਫਿਰ ਉਹ ਹੁਣ ਜਿਵੇਂ ਵੀ ਅਗਲਾ ਜਾਂਦਾ ਹੀ ਨਹੀਂ ਹੋਣਾ।
ਨਹੀਂ ਜੀ, ਇੱਧਰ ਤੇ ਫਿਰ ਬਹੁਤ ਘੱਟ ਆਉਂਦੇ ਆ, ਹੀ ਨਹੀਂ ਜਾਂਦਾ ਗਾ।
ਬਹੁਤ ਘੱਟ ਹੁੰਦੇ ਆ।
ਤੇ ਸਾਨੂੰ ਤਾਂ ਜਿਹੜਾ ਅਸੀਂ ਗੁਰਦੁਆਰਾ ਸਾਹਿਬ ਟਿੱਬੀ ਸਾਹਿਬ ਤੋਂ ਲਾ ਕੇ ਤੇ ਇੱਧਰ ਕੁਟੀਆ ਤੱਕ ਰਸਤਾ ਬਣਦਾ, ਇੱਧਰੋਂ ਆਉਂਦਾ ਬਰਗਾੜੀ ਵੱਲੋਂ।
ਹਾਂਜੀ ਹਾਂਜੀ,
ਇੱਥੇ ਘੱਟ ਤੋਂ ਘੱਟ ਅਸੀਂ ਟਿੱਬੀ ਸਾਹਿਬ ਤੋਂ ਲਾ ਕੇ ਤੇ ਇੱਥੋਂ ਤੱਕ 100 ਘਰ ਹੋਵਾਂਗੇ।
100 ਘਰ।
ਹਾਂਜੀ, ਕਿ ਜਿਨ੍ਹਾਂ ਨੂੰ ਬਹੁਤ ਵੱਡੇ ਪੱਧਰ ਦੀ ਇੱਥੋਂ ਦੀ ਖਿਆਈ ਹੈ, ਵੱਡੇ ਪੱਧਰ ਦਾ ਮੁਸ਼ਕਲ ਹੈ।
ਆ ਗੁੜੀਆਂ ਨੂੰ ਚੁੱਪ ਕਰਾਇਓ ਕੋਣ ਜੀ। ਹਾਂਜੀ, ਅੱਛਾ ਜੀ,
ਕਿਉਂ ਨਾ ਤਾਂ ਸਾਡੇ ਇੱਧਰ ਕੋਈ ਵੈਨ ਆਉਂਦੀ ਹੈ ਜੀ, ਨਾ ਕੋਈ ਰਸ਼ਕਾ ਆਉਂਦਾ ਜੇ ਬੁੜੀਆਂ ਨੇ ਆਉਣਾ ਜਾਣਾ ਹੈ, ਤੇ ਨਾ ਕੋਈ ਸਬਜ਼ੀ ਵਾਲਾ ਆਉਂਦਾ ਜੀ।
ਠੀਕ ਹੈ ਜੀ।
ਬਹੁਤ ਬਹੁਤ ਵੱਡੇ ਪੱਧਰ ਦਾ ਮੁਸ਼ਕਲ ਹੈ।
ਬਹੁਤ ਬੁਰਾ ਹਾਲ ਹੈ।
ਤੇ ਆਹ ਤੁਸੀਂ ਵੇਖ ਹੀ ਚੁੱਕੇ ਆ ਵੀ ਮੀਂਹ ਤਾਂ ਕੱਲ ਪਿਆ, ਪਰ ਸਾਨੂੰ ਤਾਂ ਇੱਥੇ ਬਹੁਤ ਬਹੁਤ ਵੱਡੇ ਪੱਧਰ ਦਾ ਔਖਿਆਈ ਹੈ।
ਸਾਡੇ ਇੱਥੋਂ ਦੀ ਕੋਈ ਰਸ਼ਕਾ ਨਹੀਂ ਲੰਘਦਾ, ਸਾਈਕਲ ਨਹੀਂ ਲੰਘਦਾ, ਮੋਟਰਸਾਈਕਲ ਨਹੀਂ ਲੰਘਦਾ ਜੀ। ਅਸੀਂ ਤਾਂ ਬੇਨਤੀ ਇਹੀ ਕਰਦੇ ਹਾਂ ਵੀ ਚੱਲ ਸਾਡੇ ਵੱਲ ਵੀ ਨਾ ਦੇਖੋ ਤੇ ਨੇੜੇ ਗੁਰੂ ਘਰ ਹੈ ਜਿਹੜਾ, ਸੰਗਤਾਂ ਨੇ ਉੱਥੇ ਜਾਣਾ ਆਉਣਾ, ਤੇ ਇਸ ਨੂੰ ਛੇਤੀ ਤੋਂ ਛੇਤੀ ਜਿਹੜਾ ਐਡਾ ਵੱਡਾ ਇਹ ਖਰਾਬੀ ਹੈ, ਇਸ ਨੂੰ ਠੀਕ ਕੀਤਾ ਜਾਵੇ। ਆਹ ਬਾਈ ਜੀ ਪਹਿਲਾਂ ਦੱਸ ਹੀ ਹਟੇ ਹੈ ਵੀ ਜਿਹੜੇ ਸਾਡੇ ਘਰਾਂ ਦਾ ਪਾਣੀ ਹੈ, ਸਾਰੇ ਸ਼ਹਿਰ ਦਾ ਪਾਣੀ ਨਹੀਂ ਜਿਹੜਾ ਆਹ ਖੜਾ, ਸ਼ਹਿਰ ਦਾ ਪਾਣੀ ਨਹੀਂ, ਇਹ ਜਿਹੜੇ ਸਾਡੇ ਘਰਾਂ ਦਾ ਸੀਵਰ ਪਾਇਆ ਨਾ ਜੀ, ਉਹ ਸਾਰਾ ਓਵਰਫਲੋ ਹੈ,
ਹਾਂਜੀ, ਠੀਕ ਹੈ ਜੀ। ਹਾਂ ਹਾਂਜੀ, ਉਹ ਸੀਵਰ ਓਵਰਫਲੋ, ਉਹਦੀ ਗਾਂਹ ਇੱਕ ਨਿਕਾਸੀ ਨਹੀਂ ਹੋ ਰਹੀ।
ਗਾਂਹ ਨਿਕਾਸੀ ਨਹੀਂ। ਜੇ ਅਸੀਂ ਫੋਨ ਕਰਦੇ ਹਾਂ, ਇਹ ਬਾਈ ਜੀ ਨੇ ਵੀ ਅੱਜ ਫੋਨ ਕਰੇ ਹੈਗੇ ਆ, ਮੈਂ ਵੀ ਅੱਜ ਬਬਲ ਨੂੰ ਫੋਨ ਕੀਤਾ ਹੈ, ਉਹਨਾਂ ਨੇ ਆਪਣਾ ਫੋਨ ਤਾਂ ਨਹੀਂ ਚੱਕਿਆ, ਜਾ ਕੇ ਵੀ ਆਉਂਦੇ ਰਹੇ, ਪਰ ਕੋਈ ਸਾਡੀ ਇੱਥੇ ਗੱਲਬਾਤ ਨਹੀਂ ਸੁਣਦਾ।
ਠੀਕ ਹੈ ਜੀ, ਹਾਂਜੀ ਠੀਕ ਹੈ। ਫੋਨ ਚੱਕ ਹੀ ਨਹੀਂ ਰਹੇ, ਬਸ ਮਸਾਂ ਹੀ ਚੱਕਿਆ ਜਦੋਂ ਕਹਿੰਦੇ ਮੀਟਿੰਗ 'ਚ ਹੈ।
ਹਾਂ ਹਾਂਜੀ, ਇੱਥੇ ਜੀ ਜਿੱਥੇ ਹੁਣ ਆਪਾਂ ਖੜੇ ਆ, ਇੱਥੋਂ ਥੋੜੇ ਜਿਹੇ ਕਰਮਾਂ ਤੇ ਸੱਜੇ ਪਹੀ ਮੁੜਦੀ ਹੈ ਜੀ। ਇਸ ਪਹੀ ਦੇ ਵਿੱਚ ਜਾ ਕੇ ਹਾਲ ਵੇਖ ਲਓ, ਅਸੀਂ ਸਾਰੇ ਉੱਥੇ ਰਹਿ ਰਹੇ ਹਾਂ, ਕੋਈ ਵੀ ਰਸਤਾ ਲੰਘਣ ਨੂੰ ਹੈ ਨਹੀਂ, ਬਹੁਤ ਵੱਡੇ ਪੱਧਰ ਦੀ ਮੁਸ਼ਕਲ ਹੈ ਸਾਡੀ, ਬਹੁਤ
ਬਹੁਤ ਔਖਾ ਜੇ ਕੱਲ ਨੂੰ ਹੁਣ ਮੀਂਹ ਪਈ ਜਾਂਦਾ ਸੋਚ ਲਓ, ਪਰ ਜੇ ਤੁਸੀਂ ਬਾਜ਼ਾਰ ਜਾਣਾ ਪੈ ਗਿਆ, ਜੋ ਕੋਈ ਦਵਾਈ ਲਿਆਉਣੀ ਹੈ, ਕੋਈ ਐਮਰਜੈਂਸੀ, ਫਿਰ ਤੁਹਾਡਾ ਰਾਹ ਹੀ ਬੰਦ ਹੈ।
ਵੀ ਜੀ। ਮੀਂਹ ਦੇ ਵਿੱਚ ਤਾਂ ਹੈਗਾ ਹੀ ਹੈਗਾ, ਸਾਡਾ ਬਿਨਾਂ ਮੀਂਹ ਤੋਂ ਵੀ ਬੰਦ ਹੀ ਹੈ।
ਬਿਨਾਂ ਮੀਂਹ ਤੋਂ ਵੀ ਰਾਹ ਬੰਦ ਹੀ ਹੈ।
ਆਹ ਦੇਖ ਲਓ ਆ ਕਿਵੇਂ ਕੀ ਕੀ ਹਾਲ ਹੋ ਪਿਆ, ਬਿਨਾਂ ਮੀਂਹ ਤੋਂ ਵੀ ਬੰਦ ਹੈ।
ਹਾਂ, ਮਾਤਾ ਸਾਡੇ ਨਾਲ ਇੱਕ ਮਾਤਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮਾਤਾ, ਤੁਸੀਂ ਕਹਿੰਦੇ ਟਰਾਲੀਆਂ ਟਰੂਲੀਆਂ ਸੀ ਕੋਲੋਂ ਮਤਲਬ ਭਰਤ ਮਿੱਟੀ ਕੋ ਕਿਸੇ ਨੇ ਪਾਈਆਂ?
ਹਾਂਜੀ ਹਾਂਜੀ, ਹਾਂ ਟੋਆ ਸੀ ਜੀ, ਹਾਂਜੀ ਹਾਂਜੀ, ਟੋਆ ਸੀ ਇੱਥੇ ਆਪਣੇ ਬਾਹਰ ਮੂਹਰੇ ਤੇ।
ਟਰਾਲੀਆਂ ਪੈਸੇ ਲੈ ਕੇ, ਕੋਲੋਂ ਪੈਸੇ ਲੈ ਕੇ ਪਾਈਆਂ ਭਰਤ ਵੀ ਮਾੜਾ ਮੋਟਾ ਰਾਹ ਬਣ ਜੇ।
ਹਾਂ, ਕੋਲੋਂ ਬੁਲਾ ਕੇ ਪਾਈ। ਹਾਂਜੀ, ਕੋਈ ਬੱਚਿਆਂ ਨੇ ਜਾਣਾ ਮੈਂ ਤੇ ਵਿੱਚ ਖੜਨਾ ਬੰਦਾ ਹੀ।
ਉਹਨੂੰ ਮਾਤਾ ਇੱਥੇ ਕਿੰਨਾ ਚਿਰ ਹੋ ਗਿਆ ਤੁਹਾਨੂੰ, ਤੁਹਾਡੇ ਵਿਆਹ ਹੋ ਕੇ ਤੁਸੀਂ ਇੱਥੇ ਆਏ ਸੀ?
ਹਾਂਜੀ, 30 ਸਾਲ ਹੋ ਗਏ, 30 ਸਾਲ ਹੋ ਗਏ ਜੀ।
30 ਸਾਲ ਹੋ ਗਏ ਕਿ ਜ਼ਿਆਦਾ ਹੋ ਗਏ? 30 40 ਸਾਲ ਹੋ ਗਏ ਕਿ 30
ਹਾਂ, 30 40।
40 ਹੋ ਗਏ।
ਹਾਂਜੀ।
ਮਾਤਾ ਮੇਰੀ ਗੱਲ ਸੁਣ, 40 ਸਾਲਾਂ 'ਚ ਕਿਤੇ ਇਹੋ ਜਿਹਾ ਹਾਲ ਬੁਰਾ ਦੇਖਿਆ?
ਹਾਂਜੀ, ਬਹੁਤ ਬੁਰਾ ਹਾਲ ਹੈ ਇੱਥੇ ਰਿਹਾ ਹੁਣ।
40 ਸਾਲਾਂ 'ਚ ਦੇਖਿਆ ਇਹੋ ਜਿਹਾ ਹਾਲ ਬੁਰਾ?
ਨਹੀਂ ਨਹੀਂ, ਉਦੋਂ ਤਾਂ ਵਧੀਆ ਸੀ ਜੀ।
ਉਦੋਂ ਵਧੀਆ ਸੀ।
ਹਾਂਜੀ, ਉਦੋਂ।
ਇਹ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਸੀ ਅਸੀਂ ਸਹੀ ਕਰ ਦਾਂਗੇ, ਤੇ ਇਹਨਾਂ ਨੇ ਤਾਂ ਜਮਾਂ ਇਹੋ ਜਿਹੀ ਐਸੀ ਤੈਸੀ ਕਰਤੀ।
ਹਾਂਜੀ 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 ਹਾਂਜੀ।
ਕੀ ਕਹਿਣਾ ਚਾਹੁੰਦੇ ਆਮ ਆਦਮੀ ਪਾਰਟੀ ਦੇ ਅਫਸਰਾਂ ਨੂੰ, ਲੀਡਰਾਂ ਨੂੰ?
ਅਸੀਂ ਇਹੀ ਆ ਕਹਿਣਾ ਚਾਹੁੰਦੇ ਵੀ ਠੀਕ ਕਰਨਾ, ਵੀ ਠੀਕ ਕਰ ਦੇਣਾ, ਬੱਚੇ ਮਾਰੇ ਉਹ ਨਹੀਂ ਜਾਣਾ ਕਰਨਾ ਬੱਚਿਆਂ ਨੂੰ ਬਹੁਤ।
ਬੱਚੇ ਕੱਲ ਨੂੰ ਬਿਮਾਰ ਹੋ ਜਾਂਦੇ, ਲੈਟਰੀਨਾਂ ਦਾ ਪਾਣੀ ਬਾਹਰ ਆਈ ਜਾਂਦਾ।
ਹਾਂਜੀ ਹਾਂਜੀ।
ਹਾਂ, ਹੋਰ ਮਾਤਾ ਜੀ ਕੁਝ ਕਹਿਣਾ ਚਾਹੁੰਦੇ ਹੋ? ਕੋਈ ਨਹੀਂ। ਭੈਣ ਜੀ ਤੁਸੀਂ ਕੁਝ ਬੋਲੋਗੇ? ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਵੀਰ ਜੀ ਇੱਥੇ ਜੁੜੇ ਆ, ਮੁਹੱਲਾ ਨਿਵਾਸੀ ਆ। ਵੀਰ ਸਤਿ ਸ਼੍ਰੀ ਅਕਾਲ, ਕੀ ਨਾਮ ਆ ਤੁਹਾਡਾ?
ਸਤਿ ਸ਼੍ਰੀ ਅਕਾਲ ਬਾਈ ਜੀ। ਮੇਰਾ ਨਾਮ ਸੁਖਰਾਜ ਸਿੰਘ ਜੀ।
ਸੁਖਰਾਜ ਸਿੰਘ ਜੀ, ਕਿੰਨੀ ਉਮਰ ਆ ਤੁਹਾਡੀ?
ਮੇਰੀ 32 ਸਾਲ ਦੀ ਉਮਰ ਹੈ ਜੀ।
32 ਸਾਲ ਦੀ ਉਮਰ ਹੈ। ਭਰਾ ਯਾਰ ਇਹ ਹਾਲਾਤ ਹੈ, ਅਸੀਂ ਕਹਿੰਦੇ ਆ ਕਿ ਆਪਾਂ ਗਊਸ਼ਾਲਾ ਹੁੰਦੀ ਹੈ, ਸਮਝਦੇ ਹੋ ਨਾ?
ਹਾਂਜੀ ਹਾਂ।
ਗਊਸ਼ਾਲਾ ਦੇ ਵਿੱਚ ਗਊਆਂ ਵੀ ਹੈ, ਚਲੋ ਉੱਥੇ ਢੱਠੇ ਆ ਵੀ, ਛੋਟੇ ਬੱਚੇ ਬੱਚੀਆਂ ਵੀ ਹੈ, ਉਹਨਾਂ ਦੇ ਪੱਖੇ ਲੱਗੇ ਹੈ, ਕੂਲਰ ਲੱਗੇ ਹੈ, ਇੰਟਰਲੋਕ ਟਾਈਲਾਂ ਲੱਗੀਆਂ, ਉਹਨਾਂ ਦੇ ਬੈਠਣ ਵਾਸਤੇ ਬੋਰੀਆਂ, ਠੰਡ ਗਰਮੀ ਪੱਖਾ ਕੂਲਰ ਸਭ ਹੈ।
ਹਾਂਜੀ ਹਾਂ। ਹਾਂਜੀ। ਹਾਂਜੀ। ਹਾਂਜੀ ਹਾਂ।
ਤੇ ਤੁਸੀਂ ਤਾਂ ਮੈਂ ਕਹਿੰਦਾ ਵੀ ਆਪਾਂ ਤਾਂ ਇਨਸਾਨ ਆ ਯਾਰ, ਤੇ ਇਨਸਾਨ ਜਾਨਵਰਾਂ ਨਾਲੋਂ ਭੈੜੀ ਜ਼ਿੰਦਗੀ ਜੀ ਰਹੇ ਹੈ।
ਹਾਂਜੀ ਹਾਂ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ ਹਾਂ।
ਤੁਸੀਂ ਜਾਨਵਰਾਂ ਨਾਲੋਂ ਬੱਤਰ ਜ਼ਿੰਦਗੀ ਜੀ ਰਹੇ ਹੋ ਕਿ ਸਰਕਾਰ ਨੂੰ ਦਿਖਾਈ ਨਹੀਂ ਦਿੰਦਾ? ਇਹ ਕਹਿੰਦੇ ਫੋਨ ਹੀ ਨਹੀਂ ਚੱਕਦੇ ਅਫਸਰ, ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਆਹ ਜਿਹੜਾ ਸਾਡੇ ਸੀਵਰੇਜ ਪਾਇਆ ਸਰਕਾਰ ਨੇ, ਇਹ ਸੀਵਰੇਜ ਸਾਡੀ ਸਹੂਲਤ ਵਾਸਤੇ ਪਾਇਆ ਗਿਆ ਜਾਂ ਸਾਨੂੰ ਨਰਕ ਦੀ ਜ਼ਿੰਦਗੀ ਦੇਣ ਵਾਸਤੇ ਪਾਇਆ ਗਿਆ?
ਸਹੀ।
ਠੀਕ ਹੈ ਨਾ ਜੀ?
ਆ ਬਹੁਤ ਵਧੀਆ ਇਹਨਾਂ ਨੇ ਗੱਲ ਕੀਤੀ ਹੈ ਕਿ ਆ ਜਿਹੜਾ ਸੀਵਰ ਪਾਇਆ ਹੈ, ਸਾਡੀ ਸਹੂਲਤ ਵਾਸਤੇ ਪਾਇਆ ਹੈ ਕਿ ਸਾਨੂੰ ਨਰਕ ਦੀ ਜ਼ਿੰਦਗੀ 'ਚ ਸਗੋਂ ਬਦਲਾਵ ਦੇਤਾ ਤੁਸੀਂ।
ਸੀਵਰੇਜ,
ਹਾਂ,
ਹਾਂਜੀ ਹਾਂ, ਦੇਖੋ ਜੀ, ਜਦੋਂ ਸੀਵਰੇਜ ਨਹੀਂ ਪਿਆ ਸੀਗਾ ਸਾਡੀ ਉਦੋਂ ਇਸ ਤੋਂ ਜ਼ਿੰਦਗੀ ਸੌਖੀ ਸੀ, ਸਾਡਾ ਪਾਣੀ ਦਾ ਨਿਕਾਸ ਸੌਖਾ ਸੀ।
ਜ਼ਿੰਦਗੀ ਸੌਖੀ ਸੀ ਉਦੋਂ? ਸੀਵਰ ਜਦੋਂ ਨਹੀਂ ਪਿਆ ਜ਼ਿੰਦਗੀ ਸੌਖੀ ਸੀ ਜੀ?
ਬਹੁਤ ਸੌਖੇ ਸੀ ਜੀ।
ਉਦੋਂ ਸੌਖੀ ਸੀ। ਕੀ ਹੋਰ ਦੱਸੋ?
ਹਾਂਜੀ, ਜਦੋਂ ਦਾ ਸੀਵਰੇਜ ਪਿਆ ਤੁਸੀਂ ਦੇਖ ਰਹੇ ਹੋ, ਅਸੀਂ ਇਹੀ ਨਰਕ ਭੋਗ ਰਹੇ ਹਾਂ ਜੀ।
ਨਰਕ ਭੋਗੀ ਜਾਂਦੇ ਲੋਕ, ਦੇਖ ਲਓ ਜੀ। ਕੀ ਕਹਿਣਾ ਚਾਹੁੰਦੇ ਆਮ ਆਦਮੀ ਦੇ ਇੱਥੇ ਲੀਡਰਾਂ ਨੂੰ, SDO ਨੂੰ, ਸੀਵਰ ਬੋਰਡ ਨੂੰ, JE ਨੂੰ ਕੀ ਕਹਿਣਾ ਚਾਹੁੰਦੇ? ਦੇਖੋ
ਦੇਖੋ ਜੀ, ਮੇਰੀ ਸਰਕਾਰ ਮੂਹਰੇ ਇਹੀ ਬੇਨਤੀ ਆ ਵੀ ਅਸੀਂ ਆਮ ਆਦਮੀ ਪਾਰਟੀ ਸਰਕਾਰ ਚੁਣੀ ਆ, ਅਸੀਂ ਉਹਨਾਂ ਤੇ ਭਰੋਸਾ ਕੀਤਾ ਵੀ ਸਾਡਾ ਭਰੋਸਾ ਸਰਕਾਰ ਬਰਕਰਾਰ ਰੱਖੇ, ਵੀ ਸਾਡਾ ਜੋ ਮੁਹੱਲੇ ਦਾ ਮਸਲਾ ਜਾਂ ਸੀਵਰੇਜ ਦਾ ਜੋ ਵੀ ਮਸਲਾ, ਸਾਨੂੰ ਇੱਥੇ ਸਹੂਲਤ ਸਹੀ ਤਰ੍ਹਾਂ ਦੀ ਦਿੱਤੀ ਜਾਵੇ ਤਾਂ ਜੋ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਉਹ ਕਿਸੇ ਬਿਮਾਰੀ ਦਾ ਸ਼ਿਕਾਰ ਹੋ ਕੇ ਇੱਥੋਂ ਆਪਣੀ ਜ਼ਿੰਦਗੀ ਨਾ ਗਵਾਉਣ।
ਠੀਕ ਹੈ। ਆਮ ਆਦਮੀ ਪਾਰਟੀ ਨੂੰ ਬੇਨਤੀ ਕਰ ਰਿਹਾ ਸਰਕਾਰ ਨੂੰ ਮੁਹੱਲਾ ਨਿਵਾਸੀ ਕਿ ਅਸੀਂ ਬੜੇ ਪਿਆਰ ਨਾਲ ਇੱਥੇ ਚੁਣੇ ਆ ਤੇ ਸਾਡੇ ਚੁਣੇ ਦਾ ਮੁੱਲ ਪਾਇਆ ਜਾਵੇ, ਇਹ ਨਾ ਹੋਵੇ ਵੀ ਅਗਲੀ ਵਾਰ ਫਿਰ ਸਰਕਾਰ ਬਦਲਣੀ ਪੈ ਜੇ। ਇਹੀ ਗੱਲ ਹੈ।
ਦੇਖੋ ਜੀ, ਦੇਖੋ, ਸਰਕਾਰ ਸਹੂਲਤਾਂ ਜਦੋਂ ਦਿੰਦੀ ਆ
ਹਾਂ, ਦੁਬਾਰਾ ਵੀ ਬਣ ਜਾਂਦੀ ਹੈ।
ਤਾਂ ਜਨਤਾ ਨੂੰ ਉਹਨਾਂ ਨੂੰ ਵੋਟ ਪਾਉਣ ਵੇਲੇ ਸੋਚਣਾ ਨਹੀਂ ਪੈਂਦਾ ਜੀ।
ਹਾਂ, ਠੀਕ ਹੈ।
ਦੇਖੋ, ਅਸੀਂ ਹੁਣ ਪਹਿਲਾਂ ਵਾਲੀਆਂ ਸਰਕਾਰਾਂ ਨੂੰ ਛੱਡ ਕੇ ਨਵੀਂ ਸਰਕਾਰ ਤੇ ਭਰੋਸਾ ਕਰਕੇ ਉਹਨਾਂ ਨੂੰ ਵੋਟ ਦਿੱਤੀ ਆ।
ਆਮ ਆਦਮੀ ਨੂੰ ਅਕਾਲੀ ਕਾਂਗਰਸੀ ਸਾਰੇ ਛੱਡ ਕੇ ਭਰੋਸਾ ਜਤਾਇਆ ਵੀ ਚੱਲ ਯਾਰ ਨਵੇਂ ਬੰਦੇ ਐ, ਪਰ ਇਹਨਾਂ ਨੇ ਕੁਝ ਨਹੀਂ ਕੀਤਾ।
ਸਭ ਨੂੰ ਛੱਡ ਕੇ ਭਰੋਸਾ ਕੀਤਾ ਜੀ। ਹਾਂਜੀ ਹਾਂ, ਉਹੀ ਹੁਣ ਤੁਹਾਨੂੰ ਮੈਂ ਉਹੀ ਕਹਿ ਰਿਹਾ ਜੀ, ਸਰਕਾਰ ਸਾਡੇ ਵਾਸਤੇ ਕੁਝ ਕਰੂਗੀ ਤਾਂ ਹੀ ਸਾਡਾ ਭਰੋਸਾ ਉਹਨਾਂ ਤੇ ਬਰਕਰਾਰ ਹੋਊਗਾ।
ਭਰੋਸਾ ਬਣੂਗਾ, ਨਹੀਂ ਫਿਰ ਅੰਗੂਠਾ ਹੈਗਾ ਤੇ ਬਟਨ ਵੀ ਪ੍ਰੈਸ ਵੀ ਦੱਬ ਦਾਂਗੇ।
ਹਾਂਜੀ ਹਾਂ,
ਆਹੀ ਗੱਲ ਹੈ।
ਦੇਖੋ ਜੀ, ਦੇਖੋ ਉਹ, ਹਾਂਜੀ ਹਾਂ, ਤੁਸੀਂ ਆਪ ਸਮਝਦਾਰ ਹੋ, ਤੁਸੀਂ ਪੱਤਰਕਾਰ ਹੋ ਜੀ, ਵੀ ਸਰਕਾਰ ਨੂੰ ਸਭ ਤੋਂ ਪਹਿਲਾਂ ਤਾਂ ਜਨਤਾ ਦੀਆਂ ਸਹੂਲਤਾਂ ਬਾਰੇ ਦੇਖਣਾ ਪੈਣਾ ਜੀ।
ਹਾਂ ਹਾਂ,
ਹੁਣ ਜਿੱਥੇ ਮੰਨ ਕੇ ਚਲੋ ਨਰਕ ਦੀ ਜ਼ਿੰਦਗੀ ਕੱਟੀ ਜਾ ਰਹੀ ਹੈ ਹੁਣ ਲੋਕਾਂ ਵੱਲੋਂ, ਤਾਂ ਉਸ ਚੀਜ਼ ਨੂੰ, ਸਹੂਲਤ ਨੂੰ ਆਪਾਂ ਸਹੀ ਤਰੀਕੇ ਨਾਲ ਵਰਤੋਂ ਦੇ ਵਿੱਚ ਲਿਆਂਦਾ ਜਾਵੇ ਤਾਂ ਜੋ ਸਾਡੀ ਜ਼ਿੰਦਗੀ ਵੀ ਇੱਥੇ ਸੌਖੀ ਹੋ ਸਕੇ।
ਬਿਲਕੁਲ ਬਿਲਕੁਲ। ਬਹੁਤ ਵਧੀਆ ਬਾਈ ਜੀ ਨੇ ਬਿਆਨ ਦਿੱਤੇ ਹੈ, ਬਹੁਤ ਹੀ ਸੋਚ ਸਮਝ ਕੇ ਬਿਆਨ ਦਿੱਤੇ ਆ। ਹਰੇਕ ਗੱਲ 'ਚ ਮਤਲਬ ਪਤਾ ਲੱਗਦਾ ਸ਼ਬਦਾਂ ਦਾ ਕਿ ਅਸੀਂ ਸਰਕਾਰ ਲਿਆਂਦੀ ਹੈ, ਸਾਡੀ ਸੁਣਵਾਈ ਕੀਤੀ ਜਾਵੇ। ਅਸੀਂ ਬੇਨਤੀ ਕਰਦੇ ਹਾਂ, ਨਹੀਂ ਫਿਰ ਵੋਟਾਂ ਫੇਰ ਵੀ ਆਉਣੀਆਂ, ਇਹਨਾਂ ਦਾ ਇਸ਼ਾਰਾ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਸਤਿ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਮਾਤਾ ਜੀ,
ਹਾਂਜੀ ਬਾਈ ਜੀ, ਅਸੀਂ
ਕੋਈ ਹੱਥ ਨਾਲ ਜੋੜੋ ਜੀ, ਆਰਾਮ ਨਾਲ ਖੜੋ ਜੀ, ਸਿੱਧੇ ਖੜ ਜਾਓ
ਅਮੋਲਕ ਸਿੰਘ ਨੂੰ, MLA ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਸਾਡੇ ਵੱਲ ਧਿਆਨ ਦਿੱਤਾ ਜਾਵੇ।
ਜੀ। ਮਾਤਾ ਜੀ।
ਸਾਡੇ ਵੱਲ ਕੋਈ ਧਿਆਨ ਨਹੀਂ ਦਿੱਤਾ ਜਾਂਦਾਗਾ।
ਹੂੰ ਹੂੰ ਹੂੰ
ਅਸੀਂ ਉਹਨੂੰ ਬਬਲ ਨੂੰ ਇੰਨਾ ਫੋਨ ਕਰਦੇ ਹਾਂ, ਸਾਡਾ ਫੋਨ ਬਿਲਕੁਲ ਨਹੀਂ ਚੱਕਦੇ ਗਾ।
ਬੱਬਲ ਜਈ ਤੇ ਇਲਜ਼ਾਮ ਲੱਗ ਰਿਹਾ ਹੈ। ਮੈਂ ਖੁਦ ਇੱਥੋਂ ਫੋਨ ਕੀਤਾ, ਬੜੀ ਮੁਸ਼ਕਲਾਤ ਆ, ਇਹ ਫੋਨ ਚੱਕਣਾ ਚਾਹੀਦਾ ਕਮ ਸੇ ਕਮ।
ਹਾਂਜੀ
ਬੰਦੇ ਇੱਥੇ ਬੀਬੀਆਂ ਪਰੇਸ਼ਾਨ ਹੋ ਰਹੀਆਂ, ਹੁਣੇ ਉਹਨਾਂ ਨੂੰ ਪੁੱਛਦੇ ਵੀ ਆ, ਉਹ ਫੋਨ ਹੀ ਨਹੀਂ ਚੱਕਦੇ।
ਹਾਂਜੀ
ਹਾਂਜੀ,
ਸਰਦਾਰ ਜੀ ਇੰਨਾ ਫੋਨ ਕਰਦੇ ਆ, ਫੋਨ ਬਿਲਕੁਲ ਨਹੀਂ ਚੱਕ ਰਹੇਗੇ।
ਠੀਕ ਹੈ ਜੀ,
ਤੇ MLA ਸਾਹਿਬ ਨੂੰ ਸਾਡੀ ਬੇਨਤੀ ਆ ਵੀ ਇੱਧਰ ਸਾਡੇ ਮਹੱਲੇ ਵਿੱਚ ਆ ਕੇ ਧਿਆਨ ਦੇਣ। ਸੀਵਰੇਜ ਤੋਂ ਅਸੀਂ ਇੰਨੇ ਤੰਗ ਹੈ ਕਿ ਸਾਡੇ ਬੱਚੇ ਬਹੁਤ ਜ਼ਿਆਦਾ ਤੰਗ ਹੈ, ਅਸੀਂ ਤੰਗ ਹੈ, ਬਾਹਰ ਨਹੀਂ ਅਸੀਂ ਨਿਕਲ ਰਹੇਗੇ।
ਠੀਕ ਹੈ ਮਾਤਾ ਜੀ, ਬਹੁਤ ਧੰਨਵਾਦ।
ਬਿਮਾਰੀਆਂ ਬਹੁਤ ਜ਼ਿਆਦਾ ਫੈਲ ਰਹੀਆਂ ਹਨ।
ਬਹੁਤਾ ਗੰਦ ਦਿਖਾ ਦਿਓ ਦੁਬਾਰਾ। ਮਾਤਾ ਜੀ ਨੇ ਇਹਨਾਂ ਜਿਹੜੇ ਬਿਆਨ ਦਿੱਤੇ ਆ, ਅੱਕ ਕੇ ਦਿੱਤੇ ਆ। ਮਾਤਾਵਾਂ ਭੈਣਾਂ ਦੇਖੋ, ਅਮੋਲਕ ਨੂੰ, ਵੀਰ ਨੂੰ, MLA ਨੂੰ ਬੇਨਤੀ ਕਰ ਰਹੀਆਂ ਕਿ ਭਰਾ ਬਣ ਕੇ ਤੇ ਸਾਡੀ ਤੂੰ ਸੁਣਵਾਈ ਕਰ ਭਾਈ। ਆਓ ਜੀ, ਇੱਧਰ ਆਓ, ਮਾਸਟਰ ਜੀ ਕੋਲੇ ਆਓ। ਸਤਿ ਸ਼੍ਰੀ ਅਕਾਲ ਬਾਪੂ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ?
ਹਾਂਜੀ, ਅਸੀਂ ਤਾਂ ਜੀ ਇਹ ਚਾਹੁੰਦੇ ਹਾਂ ਵੀ ਸਾਡਾ ਜਿਹੜਾ ਆਹ ਸੀਵਰੇਜ ਹੈ ਠੀਕ ਕੀਤਾ ਜਾਵੇ। ਬਾਕੀ ਸਾਡੀਆਂ ਬਿਮਾਰੀਆਂ ਫੈਲੀ ਜਾਂਦੀਆਂ। ਬਾਕੀ ਮੇਰੀ ਆਪਣੀ ਨੂੰਹ ਰਾਣੀ ਨੌਕਰੀ ਕਰਦੀ, ਜਿੱਦਾਂ ਮੀਂਹ ਪੈ ਜਾਂਦਾ ਛੁੱਟੀ ਤੇ।
ਉਹ ਨਹੀਂ, ਦੇਖੋ ਜੀ, ਭਾਵੁਕ ਹੋਏ ਆ ਸਰਦਾਰ ਜੀ, ਅੰਕਲ ਸਾਡੇ ਬਾਪੂ ਸਮਾਨ ਨੇ, ਭਾਵੁਕ ਹੋ ਗਏ ਵੀ ਸਾਡੀ ਬਿਟੀਆ ਰਾਣੀ, ਨੂੰਹ ਰਾਣੀ ਨੌਕਰੀ ਕਰਦੀ ਹੈ। ਕਿਹੜੇ ਮਹਿਕਮੇ, ਹਸਪਤਾਲ 'ਚ ਨੇ?
ਨਹੀਂ, ਇਹ ਟੀਚਰ
ਅਧਿਆਪਕ ਹੈ ਤੇ ਬੱਚਿਆਂ ਨੂੰ ਪੜ੍ਹਾਉਣ ਨਹੀਂ ਜਾ ਪਾਉਂਦੇ।
ਜਾਂ ਨਹੀਂ
ਆ ਰੋਈ ਜਾਂਦੇ ਆ ਜੀ ਵਿਧਾਇਕ ਸਾਹਿਬ। ਦੇਖੋ, ਲੋਕ ਇੱਥੇ ਤੜਫ ਰਹੇ ਆ, ਇਹਨਾਂ ਦੇ ਪੈਸੇ ਲੱਗਦੇ ਆ, 10 ਟਰਾਲੀਆਂ 20 ਕੋਲੋਂ ਪਹਿਲਾਂ ਪਵਾਈਆਂ, ਹੁਣ ਜਿਹਦੇ ਪੈਸੇ ਲਾ ਕੇ ਵੀ ਇੱਥੇ ਫਿਰ ਉਹੀ ਹਾਲ ਹੈ। ਤੇ ਇਹ ਬੇਨਤੀ ਕਰਦੇ ਆ, ਅਸੀਂ ਵੀ ਆਪਦੇ ਫਾਸਟ ਵੇ ਪ੍ਰਾਈਮ ਚੈਨਲ ਜਰੀਏ ਬੇਨਤੀ ਕਰਦੇ ਆ ਕਿ ਇਹਨਾਂ ਦੇ ਹੰਝੂ ਸਾਡੇ ਹੰਝੂ ਹੈ, ਤੁਹਾਡੇ ਹੰਝੂ ਹੈ, ਇਹਨਾਂ ਨੂੰ ਪੂੰਝੋ ਤੇ ਤਰ੍ਹਾਂ ਜਲਦ ਤੋਂ ਜਲਦ ਨੂੰ ਮਸਲੇ ਨੂੰ ਹੱਲ ਕਰੋ ਤਾਂ ਕਿ ਇੱਥੇ ਸਾਡੇ ਭੈਣ ਭਰਾ ਆਪਣੀ ਜ਼ਿੰਦਗੀ ਦਾ ਸੁਖਾਲਾ ਤਰੀਕਾ ਇੱਥੇ ਆਪਣੀ ਜ਼ਿੰਦਗੀ ਨਿਭਾ ਸਕਣ। ਪਿਆਰੇ ਸਾਥੀਓ, ਮੈਂ Sandeep loomba ਫਾਸਟ ਵੇ ਪ੍ਰਾਈਮ ਤੋਂ ਇਹ ਖਬਰ ਲੈ ਕੇ ਹਾਜ਼ਰ ਸੀ ਜੀ। ਧੰਨਵਾਦ।